ਇੱਧਰ ਸਾਹਮਣੇ ਵੇਖ ਕੇ ਬੋਲਿਓ।
ਸੁਖਚੈਨ ਸਿੰਘ DGP ਜਿਹੜੇ, ਉਹਨਾਂ ਨੇ ਕਿਹਾ ਕਿ ਗ੍ਰਿਫਤਾਰ ਹੋ ਚੁੱਕਾ ਆ
ਸਾਹਮਣੇ ਵੇਖ ਕੇ।
ਹੂੰ ਹੂੰ
ਤੇ ਕੱਥੂ ਨੰਗਲ ਤੋਂ ਉਹਨਾਂ ਕਿਹਾ ਗ੍ਰਿਫਤਾਰੀ ਹੋਈ ਆ।
ਹੂੰ।
ਉਹਨਾਂ ਦੀ ਖਬਰ ਤੋਂ ਸਾਨੂੰ ਪਤਾ ਲੱਗਾ ਕਿ ਉਹ ਗ੍ਰਿਫਤਾਰ ਹੋ ਗਿਆ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਤੁਹਾਨੂੰ ਕਦੋਂ ਲਾਸਟ ਕਦੋਂ ਮਿਲੇ ਸੀਗੇ, ਘਰ ਕਦੋਂ ਆਏ ਸੀਗੇ?
ਭਾਜੀ, ਪਿੱਛੇ ਰੱਖੋ।
ਸਾਨੂੰ ਤੇ ਜੀ ਮਹੀਨਾ ਹੀ ਹੋ ਚੱਲਿਆ ਜੇ ਹਿਸਾਬ ਨਾਲ ਘਰ ਆਇਆਂ ਨੂੰ, ਜਦੋਂ ਇਹਨਾਂ ਨੇ ਅਜਨਾਲੇ ਵਾਲਾ ਕੇਸ ਪਾਤਾ ਨਾ ਕਿ ਜਦੋਂ ਇੱਕ ਮੁੰਡੇ ਨੂੰ ਇੱਕ ਨੂੰ ਚਪੇੜਾਂ ਮਾਰੀਆਂ, ਉਸੇ ਦਿਨ ਤੋਂ ਹੀ ਸਾਡੇ ਪੁਲਿਸ ਆਉਣੀ ਸ਼ੁਰੂ ਹੋ ਗਈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹ ਇੱਕ ਅੱਧੀ ਵਾਰੀ ਘਰ 'ਚ ਆਇਆ, ਉਸ ਤੋਂ ਬਾਅਦ ਉਹ ਘਰ ਨਹੀਂ ਆਇਆ।
ਇਹ ਜਿਹੜੀ ਖਬਰ ਲੱਗੀ ਹੈ, ਇੱਥੇ ਕੀ ਪਤਾ ਲੱਗਾ ਤੁਹਾਨੂੰ?
ਬਸ ਇਹੋ ਪਤਾ ਲੱਗਾ ਉਹਨੂੰ ਗ੍ਰਿਫਤਾਰ ਕਰ ਲਿਆ ਆ।
ਤੁਹਾਡੀ ਆਖਰੀ ਵਾਰ ਗੱਲਬਾਤ ਕਦੋਂ ਹੋਈ ਸੀ ਉਹਨਾਂ ਨਾਲ?
ਗੱਲ ਸਾਡੀ ਹੋਈ ਆ 18 ਤਰੀਕ ਮੈਸੇਜ ਹੋਇਆ ਸੀ, ਉਹਦਾ ਫੋਨ ਆਇਆ ਸੀ, ਅਸੀਂ ਮੈਸੇਜ ਕੀਤਾ ਸੀ ਘਰ ਦੇ ਬਾਰੇ ਕੋਈ, ਮਤਲਬ ਘਰ ਦੀ ਜਿਵੇਂ ਕੋਈ ਗੱਲ ਦੱਸੀ ਸੀ ਤੇ ਉਹਨੇ ਉਹ ਕਿ ਮੈਂ ਸੋਚਿਆ ਕਿ ਮੰਡੇ ਤੂੰ ਆਏਗਾ ਤੇ ਉਹਨੇ ਕਿਹਾ ਵੀ ਨਹੀਂ, ਮੈਂ ਨਹੀਂ ਆ ਸਕਦਾ।
ਕੀ? ਕੀ? ਅੱਛਾ ਜੀ। ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਉਹਨੇ ਫੋਨ ਕੀਤਾ, ਪਤਾ ਨਹੀਂ ਉਹਨੇ ਕੀ ਕਹਿਣਾ ਸੀ, ਤੇ ਉਸ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ, ਨਾ ਮੈਂ ਫੋਨ ਚੁੱਕ ਸਕੀ ਉਹਦਾ।
ਹੂੰ
ਤੇ ਮੁੜ ਕੇ ਆਹ ਹੋ ਗਿਆ ਕਿ ਐਕਸ਼ਨ ਹੋ ਗਿਆ ਅੰਮ੍ਰਿਤਪਾਲ 'ਤੇ ਐਕਸ਼ਨ, ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਉਹਦੇ ਨਾਲ।
ਹੂੰ। ਅੰਮ੍ਰਿਤਪਾਲ ਦਾ ਕਦੀ ਜ਼ਿਕਰ ਕੀਤਾ ਸੀ ਪੱਪਲ ਹੋਣਾ ਨੇ ਤੁਹਾਡੇ ਨਾਲ?
ਹਾਂਜੀ ਹਾਂਜੀ, ਉੱਥੇ ਜਾਂਦਾ ਆ, ਆਉਂਦਾ ਸੀ, ਹਾਂਜੀ।
ਕੀ ਜ਼ਿੰਮੇਵਾਰੀ ਕੀ ਮਿਲੀ ਸੀਗੀ ਵਾਰਿਸ ਪੰਜਾਬ ਦੀ ਜਿਹੜੀ ਜਥੇਬੰਦੀ ਸੀਗੀ? ਕਿਹਾ ਇਹ ਜਾ ਰਿਹਾ ਕਿ ਉਹਨਾਂ ਨੂੰ ਮੀਡੀਆ ਦੀ ਜਿਹੜੇ ਐਡਵਾਈਜ਼ਰ ਲਗਾਇਆ ਗਿਆ ਸੀਗਾ, ਉਹ ਮੀਡੀਆ ਸਾਰਾ ਸੰਭਾਲਦੇ ਸੀਗੇ।
ਜੀ ਜੀ, ਹਾਂਜੀ, ਇਹੋ ਬਸ ਇੰਟਰਵਿਊ ਵਗੈਰਾ ਜਿਹੜੇ ਜੇ ਕਰਦੇ ਸੀ ਨਾ, ਉਹ ਇਹਦੀ ਸਲਾਹ ਇਹ ਦੱਸਦਾ ਸੀ ਕਿ ਕਿਹਦੇ ਨਾਲ ਇੰਟਰਵਿਊ ਕਰਨੀ ਆ ਤੇ ਕਿਹਦੇ ਨਾਲ ਨਹੀਂ ਕਰਨੀ।
ਹੂੰ ਹੂੰ। ਪੜ੍ਹੇ ਲਿਖੇ ਕਿੰਨੇ ਨੇ?
ਇਹਨੇ ਜੀ ਪਲੱਸ 2 ਤੋਂ ਬਾਅਦ ਕੀਤਾ ਵਾ, ਸੀਪਟ ਕਾਲਜ ਤੋਂ ਡਿਪਲੋਮਾ ਕੀਤਾ ਜੀ।
ਹੂੰ।
ਜੀ
ਹਾਂਜੀ।
ਤਾਂ ਹੋਰ ਕੀ ਕੰਮ ਕਰਦੇ ਸੀ ਪਪਲਪ੍ਰੀਤ ਇਸ ਤੋਂ ਇਲਾਵਾ?
ਹੋਰ ਇੱਕ ਪੱਤਰਕਾਰ, ਸਿੱਖ ਪੱਤਰਕਾਰ ਸੀਗਾ ਜੀ।
ਜੀ।
ਹੂੰ
ਹਾਂਜੀ, ਬਾਕੀ ਪਿੰਡ ਵਿੱਚ ਇੱਕ ਮੈਂਬਰ ਵੀ ਆ ਸਾਡੇ ਪਿੰਡ ਦਾ,
ਹੂੰ
ਪੰਚਾਇਤ ਮੈਂਬਰ।
ਪੰਚਾਇਤ ਮੈਂਬਰ ਵੀ ਆ ਜੀ।
ਹੂੰ
ਹਾਂਜੀ, ਬਾਕੀ ਹੋਰ ਗਰੀਬ ਬੱਚਿਆਂ ਨੂੰ ਪੜ੍ਹਾਉਣਾ, ਗਰੀਬਾਂ ਦੀ ਹੈਲਪ ਲਈ ਕਿਸੇ ਦਾ ਘਰ ਬਣਾਉਣਾ, ਇੱਦਾਂ ਦੇ ਕੰਮ, ਫ੍ਰੀ ਇਲਾਜ, ਜਿਵੇਂ ਇਲਾਜ ਜਿਹੜਾ ਹੈਗਾ ਆਪਣਾ
ਹੂੰ
ਕੋਈ ਸੰਸਥਾ ਵੀ ਬਣਾਈ ਸੀਗੀ ਜੀ? ਕੋਈ ਸਮਾਜ ਸੇਵੀ ਸੰਸਥਾ ਵੀ ਬਣਾਈ ਸੀਗੀ ਕੋਈ?
ਅਕਾਲ, ਜਿੱਦਾਂ ਇੱਕ ਹੈਗਾ ਜਿਵੇਂ ਸੰਗੀਤ ਅਕੈਡਮੀ ਆ ਨਾ, ਹਾਂਜੀ, ਉਹ ਸਾਡੇ ਪਿੰਡ 'ਚ ਚੱਲ ਰਹੀ ਆ, ਜਿੱਥੇ ਬੱਚਿਆਂ ਨੂੰ ਤਰ੍ਹਾਂ ਤਰ੍ਹਾਂ ਦੇ ਸਾਜ਼ ਦੀ ਸਿਖਲਾਈ ਦਿੱਤੀ ਜਾਂਦੀ ਆ, ਤੰਤੀ ਸਾਜ਼।
ਜੀ ਜੀ ਜੀ
ਹੂੰ।
ਹਾਂਜੀ,
ਜੀ।
ਤਾਂ ਇਹ ਹੁਣ ਗ੍ਰਿਫਤਾਰੀ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਸਰਕਾਰ ਕੋ ਅਪੀਲ ਕਰਨਾ ਚਾਹੁੰਦੇ ਹੋ?
ਅਤੇ ਵੇਖੋ ਜੀ, ਅਸੀਂ ਇਹ ਅਪੀਲ ਕਰਨੀ ਚਾਹੁੰਦੇ ਕਿ ਸਾਨੂੰ ਪਤਾ ਕਿ ਸਾਡੇ ਬੱਚੇ 'ਚ ਕੋਈ ਕਸੂਰ ਨਹੀਂ ਗਾ, ਕੋਈ ਉਹ ਗਲਤ ਨਹੀਂ ਗਾ, ਨਾ ਉਹਨਾਂ ਨੇ ਕੋਈ ਹਥਿਆਰ ਚੁੱਕਿਆ, ਨਾ ਉਹਨਾਂ ਨੇ ਕੋਈ ਗਲਤ ਕੀਤਾ ਆ।
ਹੂੰ ਹੂੰ
ਸਾਡੀ ਨਜ਼ਰ 'ਚ ਨਾ ਉਹਨੇ ਕੀਤਾ ਗਲਤ, ਅਤੇ ਅੰਮ੍ਰਿਤਪਾਲ ਵੀ ਮੈਂ ਕਹੂੰ ਕੁਛ ਗਲਤ ਨਹੀਂ ਕੀਤਾ, ਅੰਮ੍ਰਿਤ ਛਕਾ ਰਿਹਾ ਸੀ
ਹੂੰ
ਹੂੰ
ਅਤੇ ਲੋਕਾਂ ਨੂੰ ਸਿੱਧੇ ਰਾਹ ਪਾ ਰਿਹਾ ਸੀ।
ਹੂੰ
ਹੂੰ।
ਅਤੇ ਅਸੀਂ ਹੁਣ ਇਹੋ ਕਵਾਂਗੇ ਕਿ ਸਾਡੇ ਬੱਚੇ ਨੂੰ ਕੋਈ ਨੁਕਸਾਨ ਨਾ ਹੋਵੇ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਅਤੇ ਬੱਚੇ ਦੇ ਉੱਤੇ ਕੋਈ ਤਸ਼ੱਦਦ ਕਿਸੇ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਅਗਰ ਹੁੰਦਾ ਆ ਤਾਂ ਸਰਕਾਰ ਖੁਦ ਜ਼ਿੰਮੇਵਾਰ ਹੋਊਗੀ।
ਹੂੰ
ਕੀ ਪਰਿਵਾਰ ਨਾਲ ਹੈ ਜੀ?
ਬਿਲਕੁਲ ਜੀ, ਅਸੀਂ ਪੂਰਾ ਪਰਿਵਾਰ ਅਸੀਂ ਨਾਲ ਆ ਉਹਦੇ, ਕਿਉਂਕਿ ਇੱਕ ਲਾਇਕ ਬੱਚਾ ਮੇਰਾ ਉਹ।
ਅੱਛਾ। ਹੂੰ।
ਹਾਂਜੀ
ਹੂੰ ਹੂੰ ਹੂੰ
ਤੇ ਦੂਸਰਾ ਇੱਕ ਕਿਹਾ ਕਿ ਕੱਥੂ ਨੰਗਲ ਤੋਂ ਗ੍ਰਿਫਤਾਰ ਕੀਤਾ ਗਿਆ ਸੀ।
ਹਾਂਜੀ, ਇਹ ਤਾਂ ਹੁਣ ਇਹਨਾਂ ਦੇ ਕਹਿਣ 'ਤੇ ਹੀ ਆ ਜੀ,
ਹੂੰ।
ਹੂੰ
ਕੱਥੂ ਨੰਗਲ ਤੇ ਬਿਲਕੁਲ ਸਾਡੇ ਲਾਗੇ ਆ।
ਕੱਥੂ ਨੰਗਲ ਕੋਈ ਰਿਸ਼ਤੇਦਾਰੀ ਹੈਗੀ ਕੱਥੂ ਨੰਗਲ?
ਨਹੀਂ ਜੀ ਨਹੀਂ, ਕੋਈ ਸਾਡੀ ਕੱਥੂ ਨੰਗਲ ਰਿਸ਼ਤੇਦਾਰੀ ਨਹੀਂ।
ਜੀ।
ਹੂੰ।
ਹਾਂਜੀ, ਕੋਈ ਸਾਡੀ ਰਿਸ਼ਤੇਦਾਰੀ ਨਹੀਂ। ਅਤੇ
ਉਹਨਾਂ ਪੁਲਿਸ ਵੱਲੋਂ ਫੜਿਆ ਗਿਆ ਵਾ ਕਿ ਆਤਮ ਸਮਰਪਣ ਕੀਤਾ, ਕੀ ਇਸ ਤਰ੍ਹਾਂ ਦੀ ਖਬਰਾਂ ਗਈਆਂ?
ਇਹ ਕੁਛ ਨਹੀਂ ਜੀ, ਸਾਨੂੰ ਤੁਹਾਡੇ ਸਾਹਮਣੇ ਹੁਣ ਹੀ ਪਤਾ ਲੱਗਾ ਜੇ ਕਿ ਖਬਰਾਂ ਤੋਂ ਪਤਾ ਲੱਗਾ ਕਿ
ਧੰਮੇ ਫੈਲਾਏ ਜਾ ਰਹੇ ਕਿ ਕੋਈ ਫੋਰਸ ਤਿਆਰ ਕੀਤੀ ਜਾ ਰਹੀ ਸੀ ਕਿ ਇਦਾਂ ਹੋ
ਨਹੀਂ ਜੀ ਨਹੀਂ,
ਨਹੀਂ
ਰਿਹਾ ਸੀਗਾ।
ਕੋਈ ਫੋਰਸ ਨਹੀਂ। ਫੋਰਸਾਂ ਤੇ ਜਿੰਨੀਆਂ ਮਰਜ਼ੀ ਕਹੀ ਜਾਣ ਜੀ, ਅੰਮ੍ਰਿਤ ਛਕਣ ਵਾਲਿਆਂ ਨੇ ਫੋਰਸ ਬਣਾਈ ਜਾ ਰਹੇ ਆ।
ਹੂੰ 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 ਹੂੰ।
ਕੋਈ ਅੰਮ੍ਰਿਤ ਛਕ ਲੈਂਦਾ ਜੀ, ਅੰਮ੍ਰਿਤ ਵਾਲਿਆਂ ਦੀ ਫੋਰਸ ਬਣ ਗਈ।
ਪਰ ਇੱਦਾਂ ਕਿਹਾ ਜਾ ਰਿਹਾ ਕਿ ਜਦੋਂ ਫਰਾਰੀ ਹੁੰਦੀ, ਜਦੋਂ ਭੱਜਦੇ ਆ ਤੇ ਉਸ ਤੋਂ ਬਾਅਦ ਸਾਰਾ ਜਿਹੜਾ ਏਰੀਆ ਜਿਹੜਾ ਸੀ ਉਹ ਅੰਮ੍ਰਿਤਪਾਲ ਹਣਾ ਦੇ ਨਾਲ ਪਪਲਪ੍ਰੀਤ ਨੇ ਹੀ ਆਪਣਾ ਸਾਰਾ ਯੂਜ਼ ਕੀਤਾ।
ਵੇਖੋ ਜੀ, ਜਦੋਂ ਬੰਦਾ ਕੋਈ ਪੁਲਿਸ ਪਿੱਛੇ ਪੈਂਦੀ ਦੌੜਦਾ ਹੈ ਨਾ, ਉਹਨੂੰ ਜਿੱਧਰ ਨੂੰ ਰਾਹ ਮਿਲੇ, ਜਿੱਥੇ ਕੋਈ ਰਿਸ਼ਤੇਦਾਰ ਮਿਲੇ, ਉਹ ਤਾਂ ਫਿਰ ਉੱਧਰ ਨੂੰ ਹੀ ਜਾਊਗਾ।
ਹੂੰ
ਕੋਈ ਥੋੜ੍ਹੀ ਬਹੁਤੀ ਸਾਂਝ ਵਾਲਾ ਉੱਥੇ ਰਾਤ ਕੱਟੂਗਾ, ਕੁਛ ਵੀ ਹੈ ਨਾ।
ਹੂੰ ਹੂੰ
ਪਰ ਇਹਨਾਂ ਨੇ ਇਹ ਵੀ ਕਿੰਨਾ ਗਲਤ ਕੀਤਾ ਕਿ ਕੁਆਰੀਆਂ ਲੜਕੀਆਂ ਵਾ, ਜੇ ਉਹਨੇ ਭੈਣਾਂ ਦੇ ਤੌਰ 'ਤੇ ਉਹਨਾਂ ਕੋਲ 10 ਮਿੰਟ ਰਹਿ ਵੀ ਬਹਿ ਵੀ ਗਏ ਆ, ਇਹਨਾਂ ਨੇ ਉਹਨਾਂ 'ਤੇ ਕੇਸ ਕਰਕੇ ਉਹਨਾਂ ਕੁਆਰੀਆਂ ਕੁੜੀਆਂ ਨੂੰ ਜੇਲ੍ਹ 'ਚ ਸੁੱਟਿਆ।
ਹੂੰ ਹੂੰ ਹੂੰ
ਹੂੰ ਹੂੰ
ਕੀ ਸਾਡਾ ਕੋਈ ਇਨਸਾਫ ਆ? ਕੀ ਉਹਨਾਂ ਬੱਚੀਆਂ ਦਾ ਕੱਲ੍ਹ ਨੂੰ ਰਿਸ਼ਤੇ ਨਹੀਂ ਹੋਣੇ?
ਹੂੰ
ਬੇਸ਼ੱਕ ਇਹ ਕੌਮ ਦਾ ਕੰਮ ਆ, ਪਰ ਫਿਰ ਵੀ ਇਹ ਬਹੁਤ ਗਲਤ ਆ ਕੰਮ ਕੀਤਾ ਇਹਨਾਂ ਨੇ।
ਹੂੰ। ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਪੱਪਲ ਹੋਰਾਂ ਦੇ? ਬੱਚੇ ਕਿੰਨੇ ਨੇ, ਬੇਟੇ?
ਹਾਂਜੀ, ਉਹਦਾ ਇੱਕੋ ਬੇਟਾ ਜੀ ਅਤੇ ਇਹ ਆਪ ਇਕੱਲਾ ਜੇ, ਅਤੇ ਇੱਕ ਸਿਸਟਰ ਆ, ਉਹ ਆਸਟ੍ਰੇਲੀਆ 'ਚ ਆ, ਅਤੇ ਅਸੀਂ ਮਾਂ ਬਾਪ ਅਤੇ ਇਹ ਵਾਈਫ ਆ।
ਜੀ ਜੀ। ਠੀਕ ਹੈ, ਠੀਕ ਹੈ ਜੀ। ਅੱਛਾ।
ਹਾਂਜੀ ਹਾਂਜੀ। ਹੋਰ ਮੈਂ ਇੱਕ ਹੋਰ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ
ਕੁਝ ਅਪੀਲ ਕੁਝ ਸਰਕਾਰ ਨੂੰ ਕਰਨਾ ਚਾਹੁੰਦੇ ਹੋ, ਕੁਝ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ,
ਅਪੀਲ
ਹਾਂਜੀ ਹਾਂਜੀ
ਕਿਉਂਕਿ ਇੱਕ NRI ਨੂੰ ਲੈ ਕੇ ਵੀ ਇੱਕ ਫੰਡਿੰਗ ਨੂੰ ਲੈ ਕੇ ਬੜਾ ਰੌਲਾ ਹੈਗਾ ਕਿ ਬਾਹਰੋਂ ਜਿਹੜੀ ਫੰਡਿੰਗ ਹੈ ਉਹ ਅੰਮ੍ਰਿਤਪਾਲ ਨੂੰ ਹੁੰਦੀ ਸੀਗੀ, ਪੱਪਲ ਹੋਣਾ ਨੂੰ ਹੁੰਦੀ ਸੀਗੀ, ਕੁਝ ਅਜਿਹਾ ਤੁਹਾਡੇ
ਹਾਂਜੀ ਹਾਂਜੀ।
ਇਹਦਾ ਫੰਡਿੰਗ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੱਲੋਂ?
ਵੇਖੋ ਜੀ, ਕੋਈ ਫੰਡਿੰਗ ਨਹੀਂ ਹੈ ਅਤੇ ਇਹਨਾਂ ਦੀਆਂ ਗੱਲਾਂ ਨੇ ਜਿੰਨੀਆਂ ਮਰਜ਼ੀ ਬਣਾਈ ਜਾਣ।
ਹੂੰ
ਹੂੰ ਹੂੰ
ਹਾਂਜੀ, ਅਤੇ ਮੈਂ ਆਪਣੇ ਵੱਲੋਂ ਇਹ ਕਹਿਣਾ ਚਾਹੁੰਦੀ ਕਿ ਹੁਣ ਜਿਵੇਂ ਸਾਡੇ 'ਤੇ ਆਹ ਕੋਈ ਕੰਮ ਬਣਿਆ ਆ, ਅਤੇ ਲੋਕ ਬਾਹਰ ਵਾਲਿਆਂ ਨੂੰ ਮੈਂ ਅਪੀਲ ਕਰੂੰਗੀ ਕਿ ਸਾਡੇ ਨਾਂ 'ਤੇ ਕਿਤੇ ਐਵੇਂ ਨਾ ਕੋਈ ਹੋਰ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਗੀ, ਸਾਨੂੰ ਸਿਰਫ ਲੋਕਾਂ ਦੀ ਇਸ ਵੇਲੇ ਅਰਦਾਸਾਂ ਦੀ ਜ਼ਰੂਰਤ ਆ, ਅਤੇ ਸਾਡੇ ਬੱਚੇ ਲਈ ਅਰਦਾਸ ਕਰੋ, ਸਾਨੂੰ ਕੁਛ ਨਹੀਂ ਚਾਹੀਦਾ।
ਹੂੰ ਜੀ।
ਅਤੇ ਬਸ ਇਹੋ ਹੀ ਕਿ ਕੋਈ ਹੋਰ ਨਾ ਸਾਡੇ ਨਾਂ 'ਤੇ ਕੋਈ ਨਾ, ਹਾਂ, ਸਾਡੇ
ਕੋਈ ਪੈਸਾ ਧੇਲਾ ਨਾ ਪਾਵੇ।
ਹਾਂਜੀ, ਕੋਈ ਪੈਸਾ ਨਾ ਪਾਵੇ ਸਾਡੇ ਨਾਂ 'ਤੇ, ਕੋਈ ਪੈਸਾ ਨਹੀਂ।
ਨਾਂ 'ਤੇ ਕੋਈ ਨਾ ਕੋਈ ਗਲਤ ਨਾ ਕੋਈ।
ਹੂੰ
ਹੂੰ
ਅਤੇ ਇੰਟਰਵਿਊ ਕਰਾਉਂਦੇ ਸੀ, ਸਾਰਾ ਕੁਛ ਕਰਦੇ ਸੀ। ਉਹ ਸਿਰਫ ਇੱਕ ਸਾਫ ਸੁਥਰਾ ਹੀ ਉਹਨਾਂ ਦਾ ਅਕਸ, ਉਹ ਐਵੇਂ ਖਰਾਬ ਕਰ ਰਹੇ ਆ ਕਿ ਇਹ ਫੰਡਿੰਗ ਆ ਰਹੀ ਸੀ ਜਾਂ ਕੁਛ ਇਸ ਤਰ੍ਹਾਂ ਦਾ ਕੋਈ ਰੋਲ ਨਹੀਂ।
ਹੂੰ
ਉਹਨਾਂ ਨੇ ਨਾ ਕਦੀ ਕੋਈ ਹਥਿਆਰ ਦੀ ਗੱਲ ਕੀਤੀ ਆ,
ਹੂੰ
ਹੂੰ
ਨਾ ਹੀ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਕੀਤੀ।
ਹੂੰ।
ਪਰ ਭੈਣ ਜੀ, ਪਿੱਛੇ ਵੀ ਤੁਹਾਡੇ ਬਾਰੇ ਇਸ ਤਰ੍ਹਾਂ ਖਬਰ ਆਈ ਸੀ ਕਿ ਤੁਸੀਂ ਛੱਡ ਗਏ ਹੋ, ਕਿ ਉਹਦੀ ਕੀ ਸੱਚਾਈ ਹੈ?
ਕੁਝ
ਹਾਂਜੀ, ਕੀ ਆਈ ਸੀ?
ਜਿਹੜੀ ਇੱਕ ਫੋਟੋ ਵਾਇਰਲ ਹੋਈ ਸੀ ਪਿੱਛੇ ਕਿ ਬੇਟੇ ਨਾਲ ਵੀ ਗੱਲਬਾਤ ਕੀਤੀ ਗਈ, ਡਿਸਪਿਊਟ ਚੱਲ ਰਿਹਾ ਕੋਈ ਇੱਦਾਂ ਦੀ।
ਕਿ ਡਿਸਪਿਊਟ ਚੱਲ ਰਿਹਾ ਪੱਪਲ ਹੋਰਾਂ ਦੇ ਪਰਿਵਾਰ ਦੇ ਵਿੱਚ, ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ ਸੀਗੀ, ਤੁਸੀਂ ਥੋੜ੍ਹੀ ਸਪਸ਼ਟੀਕਰਨ।
ਵੇਖੋ ਜੀ, ਇਸ ਤਰ੍ਹਾਂ ਹੈ ਕਿ ਪੁਲਿਸ ਜਿਵੇਂ ਵਾਰ-ਵਾਰ ਆ ਰਹੀ ਸੀ, ਪਰੇਸ਼ਾਨ ਕਰ ਰਹੀ ਸੀ, ਅਤੇ ਉਹਦੇ ਕਰਕੇ ਅਸੀਂ ਆਪ ਖੁਦ ਘਰੋਂ ਗਏ ਸੀ।
ਹੂੰ
ਅਤੇ ਜਿਵੇਂ ਕਿ ਜਾਂ ਸਿੱਖ ਸੰਗਤਾਂ ਵੱਲੋਂ ਆ ਜਾਂ ਕਿਸੇ ਵੱਲੋਂ ਵੀ ਆ,
ਹੂੰ ਹੂੰ
ਹੂੰ
ਉਹ ਉਹਨਾਂ ਨੂੰ ਲੱਗਿਆ ਕਿ ਹੋ ਸਕਦਾ ਇਹ ਉਠਾ ਲਏ ਗਏ ਆ,
ਹੂੰ
ਹੂੰ ਹੂੰ ਹੂੰ।
ਅਤੇ ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ।
ਠੀਕ ਹੈ।
ਅਤੇ ਬਾਕੀ ਜੋ ਜਿਵੇਂ ਰਿਸ਼ਤੇਦਾਰਾਂ ਕੋਲ ਜਾ ਰਹੇ ਸੀ, ਪੁਲਿਸ ਵਾਲੇ ਵਾਰ-ਵਾਰ
ਫੰਡਿੰਗ ਨੂੰ ਲੈ ਕੇ ਤੁਸੀਂ ਅਪੀਲ?
ਹੂੰ
ਜਾਂਦੇ ਆ, ਉਹਨਾਂ ਨੂੰ ਪਰੇਸ਼ਾਨ ਕਰਦੇ। 2 ਦਿਨ ਮੇਰੇ ਭਰਾ ਨੂੰ ਵੀ ਰੱਖਿਆ ਉਹਨਾਂ ਨੇ, ਮਾਮਾ ਜੀ ਉਹਨਾਂ ਨੂੰ ਲੈ ਕੇ ਜਾਂਦੇ ਰਹੇ ਆ, ਪਰੇਸ਼ਾਨ ਕਰਦੇ। ਅੱਜ ਵੀ ਡੈਡੀ ਸਵੇਰ ਦੇ ਥਾਣੇ 'ਚ ਬੈਠੇ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ, ਉਹਨਾਂ ਨੂੰ ਕੋਈ ਪਤਾ ਨਹੀਂ, ਉਹਨਾਂ ਨੂੰ ਥਾਣੇ 'ਚ ਬਹਾਲਿਆ ਏ।
ਹੂੰ
ਹੂੰ।
ਹਾਂਜੀ,
ਹੁਣ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਮੈਂ ਤਾਂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਜੋ ਸਹੀ ਆ ਉਹ ਤੁਸੀਂ ਕਰੋ, ਨਜਾਇਜ਼ ਕੁਛ ਨਾ ਕਰੋ।
ਹੂੰ
ਇਹ NSA ਲਾ ਦੇਣਾ ਜਾਂ ਕੁਝ ਐਵੇਂ, ਜਦੋਂ ਕੋਈ ਗੁਰੂ ਘਰ ਕਿਤੇ ਜਾਂਦਾ, ਗੁਰੂ ਘਰ ਦੇ ਜਾਂਦਾ ਵਾ ਜਦੋਂ ਕੋਈ, ਉਹਦੇ 'ਤੇ ਕੇਸ ਨਹੀਂ ਪਾਏ ਜਾਂਦੇ।
ਹੂੰ।
ਰੋਟੀ ਜੇ ਕੋਈ ਖਾਂਦਾ ਨਾ ਗੁਰੂ ਘਰੋਂ, ਉਹ 'ਤੇ ਕੇਸ ਨਹੀਂ ਪਾਏ ਜਾਂਦੇ।
ਗੁਰੂ ਘਰ ਦੀ ਤੇ ਇਹ ਰੀਤ ਆ ਵੀ ਗੁਰੂ ਘਰ ਰੋਟੀ ਖਾ ਸਕਦਾ ਹੈ ਕੋਈ, ਤੇ ਇਹਨਾਂ ਨੇ ਉਹ ਕੇਸ ਕਿਵੇਂ ਪਾਤੇ ਆ?
ਹੂੰ। ਪਰ ਉਹ ਕਹਿੰਦੇ ਜੀ ਕਿ ਥਾਣੇ ਦੇ ਵਿੱਚ ਜਿਹੜੀ ਲੜਾਈ ਝਗੜਾ ਹੈ, ਉਸ ਕਰਕੇ ਸੀ ਜਿਹੜਾ ਪਰਚਾ।
ਉਹ ਜਿਵੇਂ ਪਪਲਪ੍ਰੀਤ ਸਿੰਘ ਦਾ ਕਹਿ ਰਹੇ ਨਾ ਕਿ ਉਹ ਥਾਣੇ ਦੇ ਵਿੱਚ ਹੈਗੇ ਸੀ, ਉੱਥੇ ਹੈਗੇ ਸੀ ਘਰਾਂ 'ਚ, ਉਹ ਉਸ ਟਾਈਮ 'ਤੇ ਨਹੀਂ ਹੈਗੇ ਸੀ। ਉਹ ਸ਼ਾਮ ਦੇ ਰਹਿਰਾਸ ਸਾਹਿਬ ਦਾ ਜਦੋਂ ਟਾਈਮ ਹੋਇਆ, ਉਸ ਟਾਈਮ 'ਤੇ ਉੱਥੇ ਗਏ ਸੀ।
ਉਹ ਬਕਾਇਦਾ ਮੈਂ ਤੁਹਾਨੂੰ ਮੈਸੇਜ ਵਿਖਾ
ਉਹ ਵੀ
ਹਾਂਜੀ।
ਸਕਦੀ ਹਾਂ, ਮੇਰੇ ਕੋਲ ਮੈਸੇਜ ਹੈਗਾ ਆ।
ਉਹਨਾਂ ਦੇ ਅੰਮ੍ਰਿਤਪਾਲ ਹੋਣਾ ਕੇ ਚਾਚਾ ਜੀ ਨੇ ਆਖਿਆ ਸੀ ਕਿ ਤੁਸੀਂ ਆਓ, ਤੁਹਾਡੀ ਲੋੜ ਆ, ਅਤੇ ਇਸ ਕਰਕੇ ਉਦੋਂ ਗਏ ਸੀ। ਉਸ ਟਾਈਮ 'ਤੇ ਉੱਥੇ ਨਹੀਂ ਹੈਗੇ ਸੀ।
ਉਹ ਸਾਰੇ ਸਬੂਤ
ਇਹ ਨਜਾਇਜ਼ ਆ। ਜੇ ਉਹ ਇਹਨਾਂ ਨੂੰ ਲੱਗਦਾ ਕਿ ਉਹ ਉੱਥੇ ਹੈਗੇ, ਸਬੂਤ ਦੇਣ ਕਿ ਉਹ
ਹੂੰ
ਨਹੀਂ, ਉਹੀ ਮੈਂ ਦੱਸ ਰਿਹਾ, ਤੁਸੀਂ ਸਬੂਤ ਰੱਖੋਗੇ ਪੁਲਿਸ ਦੇ ਅੱਗੇ ਇਹੀ ਸਾਰੇ ਜਿਹੜੇ ਹੈਗੇ ਆ ਕਿ ਪਪਲਪ੍ਰੀਤ ਹੋਰੀ ਨਿਰਦੋਸ਼ ਹੈਗੇ ਨੇ?
ਉੱਥੇ ਹੈਗੇ ਆ। ਹਾਂਜੀ, ਮੰਮੀ ਜੀ ਤੇ ਉਹਨਾਂ ਦੇ ਫੋਨ 'ਤੇ ਵੋਇਸ ਮੈਸੇਜ ਆਏ ਸੀ ਕਿ ਮੈਂ ਅਜਨਾਲੇ ਨਹੀਂ ਜਾਣਾ,
ਮੇਰੇ ਫੋਨ 'ਚ ਮੈਸੇਜ ਹੈਗਾ ਆ, ਉਹਨੇ ਮੈਨੂੰ
ਹੂੰ।
ਮੈਂ ਉੱਥੇ ਨਹੀਂ ਹੈਗਾ।
3:24 ਤੇ ਮੈਨੂੰ ਮੈਸੇਜ ਆਇਆ, ਜਦੋਂ ਕਿ ਇਹ ਘਟਨਾ ਜਿਹੜੀ ਆ ਮੇਰੇ ਖਿਆਲ 1 ਵਜੇ ਤੱਕ ਹੋ ਚੁੱਕੀ ਸੀਗੀ ਤੇ
ਹਾਂਜੀ, 1 ਵਜੇ ਤੱਕ।
ਹਾਂਜੀ, ਸਾਹਮਣੇ ਦੇਖੇ।
ਇਹ ਮੁੜ ਕੇ 5-6 ਵਜੇ ਗਿਆ, ਜਦੋਂ ਮਤਲਬ ਹਾਂ ਰਹਿ ਰਸਤ ਬਸ ਜਦੋਂ ਲਿਖਤ ਪੜਤ ਕੋਈ ਹੋਈ ਉਦੋਂ ਹੀ ਉੱਥੇ ਹੈਗਾ ਸੀਗਾ।
ਰਹਿਰਾਸ ਸਾਹਿਬ ਦੇ ਟਾਈਮ ਗਏ,
ਜੀ।
ਹਾਂਜੀ, ਇਹ ਉਦੋਂ ਗਿਆ ਸੀ।
ਲਿਖਤ ਪੜ੍ਹਤ ਦੇ ਟਾਈਮ 'ਤੇ ਗਏ ਆ, ਪਹਿਲਾਂ ਨਹੀਂ।
ਅੱਛਾ, ਤੇ ਤੁਹਾਡੇ ਨਾਲ ਘਰੇ ਹੀ ਸੀ ਜਿਸਲੇ ਗਏ ਨੇ?
ਨਹੀਂ ਨਹੀਂ, ਅੰਮ੍ਰਿਤਸਰ ਸੀ ਇਹ।
ਸੋ ਇਹ ਤੁਸੀਂ ਪਰਿਵਾਰ ਦੇਖ ਰਹੇ
ਅੰਮ੍ਰਿਤਸਰ ਸੀ।
ਹੂੰ, ਅੰਮ੍ਰਿਤਸਰ।
ਅੰਮ੍ਰਿਤਸਰੋਂ ਅਸੀਂ ਜਾਣਾ ਸੀ, ਸਾਡੇ ਬੇਟੀ ਨੂੰ ਲੈਣ ਜਾਣਾ ਸੀ, ਨਨਾਣ ਦੀ ਬੇਟੀ ਨੂੰ,
ਹੋ, ਜਿੱਥੇ ਕਿ ਉਹਨਾਂ ਦੇ ਵਾਈਫ ਅਤੇ ਉਹਨਾਂ ਦੇ ਮਦਰ, ਪਪਲਪ੍ਰੀਤ ਹੋਰਾਂ ਦੇ
ਹੂੰ।
ਅਤੇ ਉਹਨੂੰ ਮੈਂ ਕਿਹਾ ਤੂੰ ਆਏਗਾ?
ਮਦਰ ਜਿਹੜੇ ਤੁਸੀਂ ਦੇਖੇ ਹੈਗੇ ਆ, ਬਿਆਨ ਉਹਨਾਂ ਨੇ ਇੱਕ ਜ਼ਰੂਰ ਦੇ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਹੈ ਕਿ ਕੋਈ ਵੀ ਜਿਹੜਾ ਕੋਈ
ਕਹਿੰਦਾ ਕਿ ਨਹੀਂ ਮੈਂ ਆ ਸਕਦਾ, ਮੈਂ ਤਾਂ ਅੱਜ ਅਜਨਾਲੇ ਨਹੀਂ ਜਾਣਾ, ਅਜਨਾਲੇ ਨਹੀਂ
ਅੱਛਾ
ਬਾਹਰੋਂ ਕੋਈ ਵਿਅਕਤੀ ਹੈਗਾ ਹੈ, ਉਹਨਾਂ ਦੇ
ਜਾਣਾ, ਮੈਂ ਅੰਮ੍ਰਿਤਸਰ ਆ।
ਅੱਛਾ, ਚਲੋ ਹੁਣ ਤੁਹਾਡੀ ਆਖਰੀ ਸੀ ਗੱਲ, ਕੀ ਅਪੀਲ ਕੀ ਹੈ ਤੁਹਾਡੀ?
ਨਾਂ ਦੇ ਉੱਤੇ ਜਿਹੜਾ ਕਿ ਪੈਸੇ ਮੰਗ ਰਿਹਾ ਤਾਂ ਕਿਤੇ
ਬਸ ਇਹੋ ਹੀ ਆ ਕਿ ਬਸ ਸਾਡੇ ਬੱਚੇ ਨੂੰ ਕੋਈ ਨੁਕਸਾਨ ਨਾ ਕੀਤਾ ਜਾਵੇ, ਕਿਸੇ ਤਰ੍ਹਾਂ ਦਾ ਕੋਈ ਤਸ਼ੱਦਦ ਨਾ ਢਾਇਆ ਜਾਵੇ, ਕਿਉਂਕਿ ਤਸ਼ੱਦਦ ਵਾਲਾ ਉਹਨਾਂ ਕੋਈ ਕੰਮ ਕੀਤਾ ਨਹੀਂ। ਬਸ ਇਹੋ ਪ੍ਰਸ਼ਾਸਨ ਨੂੰ ਬੇਨਤੀ ਆ।
ਇੱਕ ਇਹ ਆ ਜੋ ਲੋਕ ਭਲਾਈ ਕਰਦੇ ਸੀ, ਲੋਕ ਭਲਾਈ ਕਰਦੇ ਸੀ, ਬੱਚਿਆਂ ਦੀਆਂ ਫੀਸਾਂ, ਜੋ ਗਰੀਬ ਬੱਚੇ ਆ ਉਹਨਾਂ ਦੀਆਂ
ਹੂੰ।
ਉਹ ਦਾਨੀ ਸੱਜਣਾ ਵੱਲੋਂ
ਤਾਰੀਆਂ ਜਾਂਦੀਆਂ ਸੀ, ਦਾਨੀ ਸੱਜਣਾ ਵੱਲੋਂ ਸਿੱਧਾ ਹੀ ਸੰਪਰਕ ਹੁੰਦਾ ਸੀ ਕਾਲਜ ਦੇ ਨਾਲ। ਜਿਵੇਂ ਚਵਿੰਡਾ ਦੇਵੀ ਦੇ ਵਿੱਚ 13 ਬੱਚੇ ਜਿਹੜੇ ਆ ਪੜ੍ਹ ਰਹੇ ਆ, ਉਹਨਾਂ ਦਾ ਸਿੱਧਾ ਸੰਪਰਕ ਪ੍ਰਿੰਸੀਪਲ ਕੋਲ ਤੁਸੀਂ ਲੈ ਸਕਦੇ ਆ। ਇਹ ਬਾਬਾ ਨਾਮਦੇਵ ਪਬਲਿਕ ਸਕੂਲ ਦੇ ਵਿੱਚ ਇੱਥੋਂ ਪ੍ਰਿੰਸੀਪਲ ਤੋਂ ਤੁਸੀਂ ਪਤਾ ਕਰ ਸਕਦੇ ਆ ਕਿ ਸਿੱਧਾ ਸੰਪਰਕ ਹੁੰਦਾ ਸੀ ਅਤੇ ਉਹ ਸਿੱਧੀ ਉਹ ਸੇਵਾ ਕਰਵਾਉਂਦੇ ਸੀ।
ਫੀਸਾਂ ਸਿੱਧੀਆਂ ਉੱਥੋਂ ਆਉਂਦੀਆਂ ਡਾਇਰੈਕਟ।
ਉਹਨਾਂ ਬੱਚਿਆਂ ਦਾ ਭਵਿੱਖ ਜੋ ਆ ਉਹ ਖਤਰੇ ਦੇ ਵਿੱਚ ਆ।
ਜੀ।
ਅਤੇ ਜੋ ਸਾਨੂੰ ਇਹ ਲੱਗ ਰਿਹਾ ਕਿ ਅੰਮ੍ਰਿਤਪਾਲ ਦੇ ਨਾਲ ਜੁੜਨ ਦੇ ਨਾਲ, ਜਿਵੇਂ ਕਿ ਇਹ ਪਹਿਲਾਂ ਵੀ ਨਸ਼ਾ ਵਿਰੋਧੀ ਮੁਹਿੰਮ ਇਹਨਾਂ ਨੇ ਚਲਾਈ ਆ ਕਿ ਸਾਡੇ ਪਿੰਡ ਇੱਕ ਤੰਬਾਕੂ ਦੀ ਪੁੜੀ ਮਿਲਣੀ ਵੀ ਔਖੀ ਹੋ ਗਈ ਸੀ।